ਹਾਂਜੀ, ਆਲ ਓਵਰ ਪਿਓਰ ਲਿਨਨ ਕਾਟਨ ਸੂਟ ਰਹੇਗਾ, 3.5 ਮੀਟਰ ਵੱਡੇ ਪਣੇ ਦਾ, ਕੋਟਾ ਡੋਰੀਆ ਨਾਲ 2.5 ਮੀਟਰ ਦੁਪੱਟਾ ਰਹੇਗਾ, ਫੋਰ ਸਾਈਡ ਪੈਚ ਵਰਕ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ 750, ਫ੍ਰੀ ਸ਼ਿਪਿੰਗ ਇਨ ਪੰਜਾਬ। ਨੈਕਸਟ ਇਹ ਵੀ ਆਲ ਓਵਰ ਕੈਮਰਿਕ ਕਾਟਨ ਸੂਟ ਰਹੇਗਾ, 3.5 ਮੀਟਰ ਵੱਡੇ ਪਣੇ ਦਾ, ਪਿਓਰ ਕਾਟਨ ਦੇ ਸੂਟ ਆ, ਪੈਚ ਵਰਕ ਹੋਇਆ, ਐਮਬ੍ਰੋਇਡਰੀ ਹੋਈ ਆ, ਮਸਲੀਨ ਦਾ ਦੁਪੱਟਾ ਟਾਈ ਡਾਈ ਰਹੇਗਾ, 799, ਫ੍ਰੀ ਸ਼ਿਪਿੰਗ। ਨੈਕਸਟ ਇਹ ਵੀ ਕੈਮਰਿਕ ਕਾਟਨ ਦੇ ਸੂਟ ਰਹਿਣਗੇ ਆਪਣੇ ਕੋਲ 5 ਮੀਟਰ, ਇਸ ਦਾ 2.5 ਮੀਟਰ ਪਿਓਰ ਦਾ ਦੁਪੱਟਾ ਰਹੂਗਾ। ਪ੍ਰਾਈਸ ਇਹਨਾਂ ਸੂਟਾਂ ਦਾ 750, free shipping. Next pure cambric cotton shirt ਬੀਬਾ ਪ੍ਰਿੰਟਸ 175 ਰਹੇਗੀ। ਕੈਮਰਿਕ ਕਾਟਨ 2.5 ਮੀਟਰ ਬਾਟਮ ਰਹੇਗੀ ਐਮਬ੍ਰੋਇਡਰੀ ਔਰ ਪੈਚ ਵਰਕ ਵਾਲੀ, ਨਾਲ ਕੋਟਾ ਡੋਰੀਆ ਦੁਪੱਟਾ ਟਾਈ ਡਾਈ ਰਹੇਗਾ, 750, ਫ੍ਰੀ ਸ਼ਿਪਿੰਗ ਇਨ ਪੰਜਾਬ। ਇਹ ਰੀਸਟਾਕ ਕੀਤਾ ਹੋਇਆ। ਜਿਨ੍ਹਾਂ ਭੈਣਾਂ ਦੇ ਪਹਿਲਾਂ ਪੇਮੈਂਟ ਵੀ ਆਈ ਹੋਈ ਹੈ ਔਰ ਪੈਂਡਿੰਗ ਆਰਡਰ ਪਏ ਹੋਏ ਆ, ਮੈਨੂੰ ਮੈਸੇਜ ਕਰਨ ਜਲਦੀ ਜਲਦੀ, ਲਿਮਟਿਡ ਸਟਾਕ। ਬਹੁਤ ਹੀ ਸੋਹਣੇ ਸੂਟ ਇਹ ਰੈਡੀ ਹੋਏ ਨੇ। ਨੈਕਸਟ ਕੈਮਰਿਕ ਕਾਟਨ ਸੂਟ ਰਹੇਗਾ, ਨਾਲ ਤੁਹਾਨੂੰ ਪ੍ਰਿੰਟਡ ਬਾਟਮ ਮਿਲੇਗੀ ਔਰ ਕਾਟਨ ਦਾ ਹੀ ਪ੍ਰਿੰਟਡ ਦੁਪੱਟਾ ਰਹੇਗਾ 2.5 ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ 799, free shipping in Punjab. Next cambric cotton ਆਪਣੇ ਕੋਲ ਸੌਫਟ ਕੁਆਲਿਟੀ ਓਰੀਜਨਲ ਬੀਬਾ ਪ੍ਰਿੰਟ ਸ਼ਰਟ ਰਹੇਗੀ, ਚਿਕਨ ਦਾ ਨਾਲ ਪਲਾਜ਼ੋ ਔਰ ਤੁਸੀਂ ਬਾਟਮ ਵੀ ਬਣਾ ਸਕਦੇ ਆ, ਪਲਾਜ਼ੋ ਵੀ। ਟੋਟਲ ਹੈਂਡ ਪੇਂਟ ਦੁਪੱਟਾ ਰਹੇਗਾ, 1149, free shipping in Punjab. Next 2.5 metre cotton digital print shirt ਰਹੇਗੀ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ 2.5 ਮੀਟਰ ਪਲੇਨ ਰਹੇਗੀ, ਦੁਪੱਟਾ 2.25 ਮੀਟਰ ਰਹੇਗਾ ਮਸਲੀਨ ਡਿਜੀਟਲ ਪ੍ਰਿੰਟ ਵਾਲਾ, 820, all India shipping free. Cotton matching suit ਰਹਿਣਗੇ, ਸੌਫਟ ਕਾਟਨ ਨਾਲ ਤੋਂ 2.5 ਮੀਟਰ ਸ਼ਰਟ, 2.5 ਮੀਟਰ ਬਾਟਮ। ਪ੍ਰਾਈਸ ਇਹਨਾਂ ਸੂਟਾਂ ਦਾ 499, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਔਰ ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। Next 2.5 metre pure cotton digital print shirt ਰਹੇਗੀ, 2.5 ਮੀਟਰ ਦੀ ਬਾਟਮ ਰਹੇਗੀ, ਥ੍ਰੈਡ ਵਰਕ ਹੋਇਆ ਬਾਟਮ ਤੇ, ਦੁਪੱਟਾ 2.25 ਮੀਟਰ ਰਹੇਗਾ ਕਾਟਨ ਡਿਜੀਟਲ ਪ੍ਰਿੰਟ ਵਾਲਾ, 830, free shipping all India. 5 metre pure cotton digital print suit ਰਹੇਗਾ, ਲੈਸ ਵਰਕ ਹੋਇਆ ਬਾਟਮ, ਇਸ ਦੇ ਨਾਲ ਕੰਟਰਾਸਟ ਲੈਸ ਵਰਕ ਵਾਲੀ ਮਿਲੇਗੀ, ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ, 980, free shipping all India. Like, share, comment ਜ਼ਰੂਰ ਕਰਨਾ। Thank you ਜੀ।